Punjab ਵਿੱਚ ਨਸ਼ਾ ਤਸਕਰ ਬੇਖੌਫ ਹੋ ਕੇ Punjab ਦੀ ਜਵਾਨੀ ਨੂੰ ਨਸ਼ਾ ਸਪਲਾਈ ਕਰ ਰਹੇ ਨੇ, ਜਿਨ੍ਹਾਂ ਨੂੰ ਕਾਬੂ ਕਰਨ ਲਈ Punjab ਪੁਲਿਸ ਵੀ ਮੁਸਤੈਦ ਹੈ। ਪੁਲਿਸ ਹਿਰਾਸਤ ਵਿੱਚ ਮੌਜੂਦ ਇਹ ਦੋ ਮੁਲਜ਼ਮ ਮਾਮੂਲੀ ਮੁਲਜ਼ਮ ਨਹੀਂ, ਇਹ ਨਸ਼ਾ ਸਪਲਾਇਰ ਨੇ, ਜਿਨ੍ਹਾਂ ਦੇ ਕੋਲੋਂ 1 ਕਿਲੋ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਇਸ ਹੈਰੋਇਨ ਦੀ ਕੀਮਤ 5 ਕਰੋੜ ਰੁਪਏ ਤੋਂ ਵੱਧ ਦੱਸੀ ਜਾ ਰਹੀ ਹੈ। ਐਸਟੀਐਫ ਲੁਧਿਆਣਾ ਰੇਂਜ ਨੇ ਦੋਹਾਂ ਨੂੰ ਕਾਬੂ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਟੀਐਫ ਇੰਚਾਰਜ ਇੰਸਪੈਕਟਰ ਹਰਬੰਸ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਮੁਖਬਰੀ ਹੋਈ ਸੀ ਕਿ ਦੋ ਵਿਅਕਤੀ ਹੈਰੋਇਨ ਦੀ ਸਪਲਾਈ ਦੇਣ ਵਾਸਤੇ ਜਲੰਧਰ ਆ ਰਹੇ ਨੇ। ਸੂਚਨਾ ਭਰੋਸੇਯੋਗ ਹੋਣ ਤੇ ਫੌਰਨ ਕਾਰਵਾਈ ਕੀਤੀ ਗਈ ਤੇ ਜਲੰਧਰ ਬਾਈਪਾਸ ਨੇੜੇ ਟਰੈਪ ਲਗਾ ਕੇ ਉਕਤ ਮੁਲਜ਼ਮਾਂ ਨੂੰ PRTC ਦੀ ਬੱਸ ਵਿੱਚੋਂ ਉਤਰਦੇ ਹੀ ਕਾਬੂ ਕਰ ਲਿਆ ਗਿਆ ਤੇ ਤਲਾਸ਼ੀ ਦੌਰਾਨ ਉਹਨਾਂ ਕੋਲੋਂ 1 ਕਿਲੋ 20 ਗ੍ਰਾਮ ਹੈਰੋਇਨ ਬਰਾਮਦ ਹੋਈ, ਜੋ ਕਿ ਉਹ ਅੰਮ੍ਰਿਤਸਰ ਤੋਂ ਥੋਕ ਵਿੱਚ ਲਿਆ ਕੇ ਜਲੰਧਰ ਤੇ ਲੁਧਿਆਣਾ ਦੇ ਇਲਾਕਿਆਂ ਵਿੱਚ ਮਹਿੰਗੇ ਭਾਅ ਵਿੱਚ ਵੇਚਦੇ ਸਨ। ਮੁਲਜ਼ਮ ਜਲਦੀ ਅਮੀਰ ਬਣਨ ਦੇ ਚੱਕਰ ਵਿੱਚ ਨਸ਼ਾ ਵੇਚਣ ਦਾ ਧੰਦਾ ਕਰ ਰਹੇ ਸਨ। ਮੁਲਜ਼ਮਾਂ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਨੇ ਦੋਹਾਂ ਹੀ ਮੁਲਜ਼ਮਾਂ ਖਿਲਾਫ ਐਨਡੀਪੀਐਸ ਅਧੀਨ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਮੁਕੱਦਮਿਆਂ ਦੇ ਭਗੌੜੇ ਪੁਰਸ਼ਾਂ ਅਤੇ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਨੇੜੇ ਥਾਣਾ ਲਾਡੋਵਾਲ ਹਾਜ਼ਰ ਸੀ, ਜਿੱਥੇ ਇੱਕ ਅਹਿਮ ਮੁਖਬਰੀ ਹੋਈ ਕਿ ਦੋ ਆਰੋਪੀ ਸਚਨ ਅਤੇ ਅਵਤਾਰ, ਜਿਹੜਾ ਇੱਕ ਅੰਮ੍ਰਿਤਸਰ ਦਾ ਰਹਿਣ ਵਾਲਾ ਅਤੇ ਦੂਸਰਾ ਪਿੰਡ ਜਟਾਣਾ ਥਾਣਾ ਸਦਰ ਖੰਨਾ ਦਾ ਰਹਿਣ ਵਾਲਾ, ਵੀ ਇਹ ਬਾਈ ਬੱਸ ਆ ਕੇ PRTC ਦੀ ਬੱਸ ਰਾਹੀਂ ਆ ਕੇ ਇਹਨਾਂ ਨੇ ਜਲੰਧਰ ਬਾਈਪਾਸ 'ਤੇ ਉਤਰ ਕੇ ਆਪਣੇ ਗਾਹਕਾਂ ਨੂੰ ਹੈਰੋਇਨ ਸਪਲਾਈ ਕਰਨ ਲਈ ਜਾਣਾ। ਜੋ ਮੁਖਬਰੀ ਬੜੀ ਪੱਕੀ ਅਤੇ ਭਰੋਸੇ ਯੋਗ ਹੋਣ 'ਤੇ ਇਹਨਾਂ ਦੇ ਬਰਖਲਾਫ NDPS act ਦਾ ਮੁਕੱਦਮਾ ਦਰਜ ਕਰਾਇਆ। ਸਾਡੀ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਆਪਣੀ ਹੋਂਦ ਨੂੰ ਲੁਕਾ ਕੇ ਉੱਥੇ ਟਰੈਪ ਲਾਇਆ। ਜਦੋਂ ਇਹ ਬੱਸ ਤੋਂ ਉਤਰ ਕੇ ਸਪਲਾਈ ਕਰਨ ਜਾਣ ਲੱਗੇ ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਕਾਬੂ ਕਰਕੇ ਜਦੋਂ ਸ਼੍ਰੀ ਅਜੇ ਕੁਮਾਰ DSP STF Ludhiana range ਜੀ ਨੂੰ ਮੌਕਾ 'ਤੇ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਦੋਵਾਂ ਦੇ ਪਾਸੋਂ ਲੱਕ ਨਾਲ ਬੰਨ੍ਹੀ ਲੁਕੋ ਕੇ ਇਹਨਾਂ ਦੇ ਪਾਸੋਂ ਅਸੀਂ 1 ਕਿਲੋ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਅਤੇ ਉਸ ਮੁਕੱਦਮੇ 'ਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ, ਕੀ ਕਰਦੇ ਸੀ ਪਹਿਲਾਂ ਤੇ ਇਹ ਇਸ ਕੰਮ 'ਚ ਕਿੱਦਾਂ ਪੈ ਗਏ?
ਇਹਨਾਂ ਦੀ ਬੈਕਗਰਾਉਂਡ ਇਹ ਹੈ ਵੀ ਜਿਹੜੇ ਦੋਵਾਂ 'ਤੇ ਇੱਕ 'ਤੇ NDPS act ਦਾ ਮੁਕੱਦਮਾ, ਇੱਕ 'ਤੇ ਲੜਾਈ ਝਗੜੇ ਦਾ ਦਰਜ ਹੈ ਅਤੇ ਆਪ ਵੀ ਆਪਣੇ ਹੈਰੋਇਨ ਦਾ ਸੇਵਨ ਕਰਦੇ ਨੇ। ਉਹਦੀ ਪੂਰਤੀ ਕਰਨ ਦੇ ਲਈ ਇਹ ਲਾਲਚ ਦੇ ਵਿੱਚ ਆ ਕੇ ਜਲਦੀ ਅਮੀਰ ਬਣਨ ਦੀ ਤਾਕ ਦੇ ਵਿੱਚ ਇਸ ਕਰਕੇ ਇਹਨਾਂ ਨੇ ਇਹ ਕੰਮ ਆਪਣਾ ਪੀਣ ਦੇ ਨਾਲ ਨਾਲ ਵੇਚਣ ਦਾ ਸ਼ੁਰੂ ਕਰ ਦਿੱਤਾ।
ਸਰ, ਕੋਈ ਲਿੰਕ ਸਾਹਮਣੇ ਆਇਆ ਵੀ ਕਿੱਥੋਂ ਲਿਆਉਂਦੇ ਸੀ ਐਡੀ ਭਾਰੀ ਮਾਤਰਾ 'ਚ ਤੇ ਵੇਚਦੇ ਕਿੱਥੇ ਸੀ?
ਇਹਨਾਂ ਨੇ ਇੱਕ ਅੰਮ੍ਰਿਤਸਰ ਦੇ ਲਿੰਕ ਦਿੱਤੇ ਨੇ, ਜਿਹਦੇ ਤੋਂ ਲੈ ਕੇ ਆਉਂਦੇ ਨੇ। ਉਹ ਅਸੀਂ ਜਲਦੀ ਡਿਸਕਲੋਜ਼ ਕਰਾਂਗੇ ਅਤੇ ਉਹਦੇ ਤੱਕ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਸਰ, ਥੋਕ 'ਚ ਵੇਚਦੇ ਸੀ ਜਾਂ ਪਰਚੂਨ 'ਚ ਵੇਚਦੇ ਸੀ?
ਇਹ ਥੋਕ 'ਚ ਲਿਆਉਂਦੇ ਸੀ, ਅੱਗੇ ਮਹਿੰਗੇ ਭਾਅ ਦੇ ਵਿੱਚ ਪਰਚੂਨ 'ਚ ਵੇਚਦੇ ਸੀਗੇ।